ਸਾਡੇ ਵਰਕਰ ਸਾਥੀ ਨੂੰ ਸਕੀਮ ਤੋਂ ਹਟਾ ਕੇ ਖਮਾਣੋ ਬਲਾਕ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ।
ਧੱਕਾਸ਼ਾਹੀ ਨਹੀਂ ਚਲੇਗੀ।
ਕੋ ਵਰਕਰ ਤੇ ਇੰਨਾ ਬੋ ਆਰਥਿਕ ਬੋਝ ਪੈਂਦਾ ਕਿ ਉਹ ਕਿੱਥੋਂ ਇੰਨਾ ਤੇਲ ਪਵਾ ਕੇ, ਡੇਲੀ ਦਾ ਅਪ ਡਾਊਨ ਦਾ ਬਹੁਤ ਔਖਾ।
ਅਸੀਂ ਇਹ ਚਾਹੁੰਦੇ ਹਾਂ ਕਿ ਜਥੇਬੰਦੀ ਦੇ ਵਿੱਚ ਭਾਰੀ ਰੋਸ ਆ ਜਿਹੜਾ ਪਾਇਆ ਜਾ ਰਿਹਾ ਹੈ ਤੇ ਉਹਦੀ ਜਿਹੜੀ ਸਕੀਮ ਤੇ ਉੱਥੇ ਹੀ ਜਿੱਥੇ ਡਿਊਟੀ ਕਰ ਰਿਹਾ ਹੈ ਉੱਥੇ ਹੀ ਜਿਹੜੀ ਉਹਦੀ ਡਿਊਟੀ ਲਾਈ ਜਾਵੇ ਤੇ ਜਥੇਬੰਦੀ ਦੀ ਇਹ ਮੰਗ ਕਰਦੀ ਹੈ ਤੇ ਉਹਦੀ ਕੋਈ ਵੀ ਜਿਹੜੀ ਗਲਤੀ ਹੈ ਨਹੀਂ ਹੈਗੀ, ਇਹ ਸਿਆਸੀ ਸਹਿ ਤੇ ਜਿਹੜਾ ਸਾਰਾ ਤਾਮਾ ਜਾਮਾ ਕੀਤਾ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ।
ਇਹ ਹੈ ਜੀ ਅਮਲੋਹ ਬਲਾਕ ਦੇ ਵਿੱਚ ਕਪੂਰਗੜ੍ਹ ਸਕੀਮ ਤੇ ਸਿਆਸੀ ਸਹਿ ਦੇ ਉੱਤੇ ਸਾਡੇ ਵਰਕਰ ਸਾਥੀ ਨੂੰ ਸਕੀਮ ਤੋਂ ਹਟਾ ਕੇ ਖਮਾਣੋ ਬਲਾਕ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ ਤੇ ਘੱਟੋ ਘੱਟ ਉਹਨੂੰ ਪੰਜਾਹ ਕਿਲੋਮੀਟਰ ਦੇ ਉੱਪਰ ਜਿਹੜਾ ਸਫ਼ਰ ਆ ਤੈਅ ਕਰਕੇ ਜਾਣਾ ਪੈਣਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਥੇਬੰਦੀ ਦੇ ਵਿੱਚ ਭਾਰੀ ਰੋਸ ਆ ਜਿਹੜਾ ਪਾਇਆ ਜਾ ਰਿਹਾ ਹੈ ਤੇ ਉਹਦੀ ਜਿਹੜੀ ਸਕੀਮ ਤੇ ਉੱਥੇ ਹੀ ਜਿੱਥੇ ਡਿਊਟੀ ਕਰ ਰਿਹਾ ਹੈ ਉੱਥੇ ਹੀ ਜਿਹੜੀ ਉਹਦੀ ਡਿਊਟੀ ਲਾਈ ਜਾਵੇ ਤੇ ਜਥੇਬੰਦੀ ਦੀ ਇਹ ਮੰਗ ਕਰਦੀ ਹੈ ਤੇ ਉਹਦੀ ਕੋਈ ਵੀ ਜਿਹੜੀ ਗਲਤੀ ਹੈ ਨਹੀਂ ਹੈਗੀ, ਇਹ ਸਿਆਸੀ ਸਹਿ ਤੇ ਜਿਹੜਾ ਸਾਰਾ ਤਾਮਾ ਜਾਮਾ ਕੀਤਾ ਜਾ ਰਿਹਾ ਹੈ।
ਇਹ ਟੈਂਕੀ ਤੇ ਫਿਰ ਕਿੰਨੇ ਕੁ ਸਮੇਂ ਰਹਿਣਗੇ ਜਾਂ ਫਿਰ ਅਣਮਿੱਥੇ ਸਮੇਂ ਲਈ?
ਸੋ ਵਰਕਰ ਸਾਥੀ ਹੁਣ ਟੈਂਕੀ ਤੇ ਅਸੀਂ ਚੜ੍ਹ ਗਏ ਨੇ ਰੋਸ ਦੇ ਵਿੱਚ ਤੇ ਇਹ ਉਨੀ ਦੇਰ ਟੈਂਕੀ ਤੇ ਹੀ ਰਹਿਣਗੇ ਜਿੰਨੀ ਦੇਰ ਮਸਲਾ ਜਿਹੜਾ ਹੱਲ ਨਹੀਂ ਕੀਤਾ ਜਾਂਦਾ ਸਾਡਾ।
ਮੇਰਾ ਨਾਮ ਸੁਖਵੀਰ ਕੌਰ ਪੰਜੋਲੀ ਆ। ਜਿਹੜੇ ਸਾਡਾ ਇੱਥੇ ਅੱਜ ਦਾ ਧਰਨਾ ਲਾਉਣ ਦਾ ਮਕਸਦ ਆ, ਸਾਡੇ ਵਰਕਰ ਤੇ ਪਰਿਵਾਰ ਜੋ ਅੱਜ ਟੈਂਕੀਆਂ ਤੇ ਚੜੇ ਨੇ, ਉਹਦਾ ਮਕਸਦ ਇਹ ਹੈ ਜੋ ਕਿ ਸਾਡੇ ਜਥੇਬੰਦੀ ਇਕੱਤੀ ਜਲ ਸਪਲਾਈ ਸੈਨੀਟੇਸ਼ਨ ਦਾ ਵਰਕਰ ਕੇਸਰ ਸਿੰਘ ਆ, ਜਿਸ ਨੂੰ ਕਪੂਰਗੜ੍ਹ ਤੋਂ ਬਦਲੀ ਕਰਕੇ ਉਸ ਨੂੰ ਪੰਜਾਹ ਕਿਲੋਮੀਟਰ ਦੂਰ ਖਮਾਣੋ ਬਲਾਕ ਵਿੱਚ ਉਸ ਦੀ ਡਿਊਟੀ ਲਗਾਈ ਜਾ ਰਹੀ ਹੈ, ਕਿਉਂਕਿ ਸਾਡੀਆਂ ਤਨਖਾਹਾਂ ਜੋ ਕਿ ਪਹਿਲਾਂ ਹੀ ਦਸ ਬਾਰਾਂ ਹਜ਼ਾਰ ਤੇ ਅਸੀਂ ਕੰਮ ਕਰ ਰਹੇ ਹਾਂ, ਨਿਗੂਣੀਆਂ ਤਨਖਾਹਾਂ ਨੇ। ਨੰਬਰ ਇੱਕ ਤਾਂ ਉਹ ਦੇਖੋ ਵਰਕਰ ਤੇ ਇੰਨਾ ਬੋ ਆਰਥਿਕ ਬੋਝ ਪੈਂਦਾ ਕਿ ਉਹ ਕਿੱਥੋਂ ਇੰਨਾ ਤੇਲ ਪਵਾ ਕੇ, ਡੇਲੀ ਦਾ ਅਪ ਡਾਊਨ ਦਾ ਬਹੁਤ ਔਖਾ। ਤੇ ਨੰਬਰ ਦੋ, ਅਸੀਂ ਕੋਈ ਰੈਗੂਲਰ ਵਰਕਰ ਦਾ ਸਾਨੂੰ ਨਹੀਂ ਬਣਾਇਆ ਗਿਆ ਤਾਂ ਇੱਥੇ ਇਹ ਹੋ ਸਕਦਾ ਕਿ ਜਦੋਂ ਵਰਕਰ ਦਾ ਸਾਡੇ ਦਾ ਐਡੀ ਦੂਰ ਜਾਂਦੇ ਦਾ ਕੋਈ ਨਫਾ ਨੁਕਸਾਨ ਹੁੰਦਾ, ਉਸ ਦੀ ਜ਼ਿੰਮੇਵਾਰੀ ਕੌਣ ਲੈ ਲੈ ਰਿਹਾ?
ਸਾਡੇ ਵਰਕਰ ਸਾਥੀ ਨੂੰ ਸਕੀਮ ਤੋਂ ਹਟਾ ਕੇ ਖਮਾਣੋ ਬਲਾਕ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ।
ਧੱਕਾਸ਼ਾਹੀ ਨਹੀਂ ਚਲੇਗੀ।
ਕੋ ਵਰਕਰ ਤੇ ਇੰਨਾ ਬੋ ਆਰਥਿਕ ਬੋਝ ਪੈਂਦਾ ਕਿ ਉਹ ਕਿੱਥੋਂ ਇੰਨਾ ਤੇਲ ਪਵਾ ਕੇ, ਡੇਲੀ ਦਾ ਅਪ ਡਾਊਨ ਦਾ ਬਹੁਤ ਔਖਾ।
ਅਸੀਂ ਇਹ ਚਾਹੁੰਦੇ ਹਾਂ ਕਿ ਜਥੇਬੰਦੀ ਦੇ ਵਿੱਚ ਭਾਰੀ ਰੋਸ ਆ ਜਿਹੜਾ ਪਾਇਆ ਜਾ ਰਿਹਾ ਹੈ ਤੇ ਉਹਦੀ ਜਿਹੜੀ ਸਕੀਮ ਤੇ ਉੱਥੇ ਹੀ ਜਿੱਥੇ ਡਿਊਟੀ ਕਰ ਰਿਹਾ ਹੈ ਉੱਥੇ ਹੀ ਜਿਹੜੀ ਉਹਦੀ ਡਿਊਟੀ ਲਾਈ ਜਾਵੇ ਤੇ ਜਥੇਬੰਦੀ ਦੀ ਇਹ ਮੰਗ ਕਰਦੀ ਹੈ ਤੇ ਉਹਦੀ ਕੋਈ ਵੀ ਜਿਹੜੀ ਗਲਤੀ ਹੈ ਨਹੀਂ ਹੈਗੀ, ਇਹ ਸਿਆਸੀ ਸਹਿ ਤੇ ਜਿਹੜਾ ਸਾਰਾ ਤਾਮਾ ਜਾਮਾ ਕੀਤਾ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ।
ਇਹ ਹੈ ਜੀ, ਅਮਲੋਹ ਬਲਾਕ ਦੇ ਵਿੱਚ ਕਪੂਰਗੜ੍ਹ ਸਕੀਮ ਤੇ ਸਿਆਸੀ ਸਹਿ ਦੇ ਉੱਤੇ ਸਾਡੇ ਵਰਕਰ ਸਾਥੀ ਨੂੰ ਸਕੀਮ ਤੋਂ ਹਟਾ ਕੇ ਖਮਾਣੋ ਬਲਾਕ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ ਤੇ ਘੱਟੋ ਘੱਟ ਉਹਨੂੰ ਪੰਜਾਹ ਕਿਲੋਮੀਟਰ ਦੇ ਉੱਪਰ ਜਿਹੜਾ ਸਫ਼ਰ ਆ ਤੈਅ ਕਰਕੇ ਜਾਣਾ ਪੈਣਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਥੇਬੰਦੀ ਦੇ ਵਿੱਚ ਭਾਰੀ ਰੋਸ ਆ ਜਿਹੜਾ ਪਾਇਆ ਜਾ ਰਿਹਾ ਹੈ ਤੇ ਉਹਦੀ ਜਿਹੜੀ ਸਕੀਮ ਤੇ ਉੱਥੇ ਹੀ ਜਿੱਥੇ ਡਿਊਟੀ ਕਰ ਰਿਹਾ ਹੈ, ਉੱਥੇ ਹੀ ਜਿਹੜੀ ਉਹਦੀ ਡਿਊਟੀ ਲਾਈ ਜਾਵੇ ਤੇ ਜਥੇਬੰਦੀ ਦੀ ਇਹ ਮੰਗ ਕਰਦੀ ਹੈ ਤੇ ਉਹਦੀ ਕੋਈ ਵੀ ਜਿਹੜੀ ਗਲਤੀ ਹੈ ਨਹੀਂ ਹੈਗੀ। ਇਹ ਸਿਆਸੀ ਸਹਿ ਤੇ ਜਿਹੜਾ ਸਾਰਾ ਤਾਮਾ ਜਾਮਾ ਕੀਤਾ ਜਾ ਰਿਹਾ ਹੈ।
ਇਹ ਟੈਂਕੀ ਤੇ ਫਿਰ ਕਿੰਨੇ ਕੁ ਸਮੇਂ ਰਹਿਣਗੇ ਜਾਂ ਫਿਰ ਅਣਮਿੱਥੇ ਸਮੇਂ ਲਈ?
ਸੋ ਵਰਕਰ ਸਾਥੀ ਹੁਣ ਟੈਂਕੀ ਤੇ ਅਸੀਂ ਚੜ੍ਹ ਗਏ ਨੇ ਰੋਸ ਦੇ ਵਿੱਚ ਤੇ ਇਹ ਉਨੀ ਦੇਰ ਟੈਂਕੀ ਤੇ ਹੀ ਰਹਿਣਗੇ ਜਿੰਨੀ ਦੇਰ ਮਸਲਾ ਜਿਹੜਾ ਹੱਲ ਨਹੀਂ ਕੀਤਾ ਜਾਂਦਾ ਸਾਡਾ।
ਮੇਰਾ ਨਾਮ ਸੁਖਵੀਰ ਕੌਰ ਪੰਜੋਲੀ ਆ। ਜਿਹੜੇ ਸਾਡਾ ਇੱਥੇ ਅੱਜ ਦਾ ਧਰਨਾ ਲਾਉਣ ਦਾ ਮਕਸਦ ਆ, ਸਾਡੇ ਵਰਕਰ ਤੇ ਪਰਿਵਾਰ ਜੋ ਅੱਜ ਟੈਂਕੀਆਂ ਤੇ ਚੜ੍ਹੇ ਨੇ, ਉਹਦਾ ਮਕਸਦ ਇਹ ਹੈ ਜੋ ਕਿ ਸਾਡੇ ਜਥੇਬੰਦੀ ਇਕੱਤੀ ਜਲ ਸਪਲਾਈ ਸੈਨੀਟੇਸ਼ਨ ਦਾ ਵਰਕਰ ਕੇਸਰ ਸਿੰਘ ਆ, ਜਿਸ ਨੂੰ ਕਪੂਰਗੜ੍ਹ ਤੋਂ ਬਦਲੀ ਕਰਕੇ ਉਸ ਨੂੰ ਪੰਜਾਹ ਕਿਲੋਮੀਟਰ ਦੂਰ ਖਮਾਣੋ ਬਲਾਕ ਵਿੱਚ ਉਸ ਦੀ ਡਿਊਟੀ ਲਗਾਈ ਜਾ ਰਹੀ ਹੈ, ਕਿਉਂਕਿ ਸਾਡੀਆਂ ਤਨਖਾਹਾਂ ਜੋ ਕਿ ਪਹਿਲਾਂ ਹੀ ਦਸ ਬਾਰਾਂ ਹਜ਼ਾਰ ਤੇ ਅਸੀਂ ਕੰਮ ਕਰ ਰਹੇ ਹਾਂ, ਨਿਗੂਣੀਆਂ ਤਨਖਾਹਾਂ ਨੇ। ਨੰਬਰ ਇੱਕ ਤਾਂ ਉਹ ਦੇਖੋ, ਵਰਕਰ ਤੇ ਇੰਨਾ ਬੋ ਆਰਥਿਕ ਬੋਝ ਪੈਂਦਾ ਕਿ ਉਹ ਕਿੱਥੋਂ ਇੰਨਾ ਤੇਲ ਪਵਾ ਕੇ ਡੇਲੀ ਦਾ ਅਪ ਡਾਊਨ ਦਾ ਬਹੁਤ ਔਖਾ। ਤੇ ਨੰਬਰ ਦੋ, ਅਸੀਂ ਕੋਈ ਰੈਗੂਲਰ ਵਰਕਰ ਦਾ ਸਾਨੂੰ ਨਹੀਂ ਬਣਾਇਆ ਗਿਆ ਤਾਂ ਇੱਥੇ ਇਹ ਹੋ ਸਕਦਾ ਕਿ ਜਦੋਂ ਵਰਕਰ ਦਾ ਸਾਡੇ ਦਾ ਐਡੀ ਦੂਰ ਜਾਂਦੇ ਦਾ ਕੋਈ ਨਫਾ ਨੁਕਸਾਨ ਹੁੰਦਾ, ਉਸ ਦੀ ਜ਼ਿੰਮੇਵਾਰੀ ਕੌਣ ਲੈ ਲੈ ਰਿਹਾ?